ਕੀ ਹਾਲ ਹੈ ਜੀ ਸਾਰੇ ਵੀਰਾਂ, ਜਿੰਨੇ ਵੀ ਆਪਣਾ YouTube channel ਤੇ Facebook page ਦੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਖਾਤਰ ਹਾਲੈਂਡ 5500। ਕੰਡੀਸ਼ਨ ਦੇਖ ਸਕਦੇ ਹੋ ਜੀ ਟਰੈਕਟਰ ਦੀ। 2009 ਮਾਡਲ ਟਰੈਕਟਰ ਆ ਜੀ, ਆਲ ਓਰੀਜਨਲ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਓਰੀਜਨਲ ਆ ਜੀ ਜਿੰਨਾ ਹੈਗਾ। ਟਾਇਰਾਂ ਦੀ ਗੱਲ ਕਰੀਏ ਤਾਂ ਜੀ 45% ਟਾਇਰ ਨਾਲ ਦੇ ਨੇ ਟਰੈਕਟਰ ਦੇ। ਬਾਕੀ ਰਿੰਬਾਂ ਦਾ ਰੰਗ ਪੇਂਟ, ਸਾਰੇ ਟਰੈਕਟਰ ਦਾ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ, ਸਾਰਾ ਓਰੀਜਨਲ ਜੀ, ਬਿਨ ਟਰਬੋ ਤੋਂ ਟਰੈਕਟਰ। ਤੇ ਮੀਟਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ। ਗੇਅਰਾਂ ਦੀ ਗੱਲ ਕਰੀਏ ਤਾਂ ਜੀ high, low, medium, 3 speed tractor ਹੈ ਜੀ, ਡਬਲ ਕਲੱਚ ਦੇ ਨਾਲ ਆ, ਪਾਵਰ ਸਟੀਅਰਿੰਗ, ਤੇਲ ਬ੍ਰੇਕ। ਅਗਲੇ ਟਾਇਰ ਘੱਟ ਨੇ ਜੀ, ਪਿਛਲੇ ਟਾਇਰ ਬਹੁਤ ਸੋਹਣੇ ਪਏ ਨੇ। ਰੰਗ ਪੇਂਟ ਸਾਰਾ ਓਰੀਜਨਲ ਹੈ ਜੀ ਟਰੈਕਟਰ ਦਾ, ਜਿੰਨਾ ਵੀ ਰੰਗ ਪੇਂਟ ਹੈਗਾ ਟਰੈਕਟਰ ਦਾ। ਟਾਇਰਾਂ ਦੀ ਗੱਲ ਕਰੀਏ ਤਾਂ ਉਹੀ 40-45% ਟਾਇਰ ਨੇ ਜੀ ਟਰੈਕਟਰ ਦੇ ਨਾਲ ਦੇ। ਉੱਤੇ ਫਾਈਬਰ ਦੀ ਛਤਰੀ ਲੱਗੀ ਹੈ ਜੀ ਟਰੈਕਟਰ ਦੇ। ਤੇ ਪਰ ਜਿਵੇਂ ਟਰੈਕਟਰ ਖੜਾ ਜੀ, ਉਵੇਂ ਮਾਲਕਾਂ ਨੇ ਦੇਣਾਗਾ। ਬਾਕੀ ਸਮਾਨ ਦੀ ਗੱਲ ਕਰੀਏ ਤਾਂ ਜੀ ਡਰਾਵਲ ਪਿੱਛੇ ਪਾਈ ਹੋਈ ਆ ਤੇ ਹੁੱਕ ਵੀ ਹੈਗੀ ਆ, ਡੰਡਾ ਵੀ ਮਿਲ ਜੂ ਤੁਹਾਨੂੰ ਇਹਦਾ ਹੈਗਾ ਗਾ ਜੀ ਮਾਲਕ ਵੀਰਾਂ ਦਾ। ਨੰਬਰ PB number ਆ ਜੀ ਟਰੈਕਟਰ, ਪੰਜਾਬ ਨੰਬਰ ਆ, ਸਾਰਾ ਟਰੈਕਟਰ ਓਰੀਜਨਲ ਆ ਤੇ ਮਾਲਕ ਵੀਰਾਂ ਦੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ। ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਸਾਰਾ ਓਰੀਜਨਲ ਟਰੈਕਟਰ ਆ ਜੀ। ਕੋਈ ਵੀ ਮਾਲਕ ਕਿਸੇ ਵੀਰ ਨੇ ਕੋਈ ਪੁੱਛ ਦੱਸ ਕਰਨੀ ਹੋਵੇ ਜੀ ਤਾਂ ਕਰ ਸਕਦੇ ਹੋ। ਤੁਹਾਨੂੰ ਸ਼ੋਅ ਚੱਕ ਕੇ ਦੇਖੋ, ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਸਾਰਾ ਟਰੈਕਟਰ ਓਰੀਜਨਲ ਆ ਜੀ ਤੇ 2009 ਮਾਡਲ ਟਰੈਕਟਰ ਆ ਜੀ। ਮਾਲਕ ਵੀਰਾਂ ਨੇ ਜੋ ਰੇਟ ਰੱਖਿਆ ਜੀ, 3,65,000 ਰੁਪਇਆ ਰੇਟ ਰੱਖਿਆ ਜੀ ਮਾਲਕ ਵੀਰਾਂ ਨੇ। ਮਾਲਕ ਵੀਰਾਂ ਦਾ ਨੰਬਰ ਆ ਜੋ ਸਕਰੀਨ ਉੱਤੇ ਸ਼ੋਅ ਹੋ ਰਿਹਾ ਜੀ, ਉਹਨਾਂ ਨਾਲ ਗੱਲਬਾਤ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਵੀਰੇ, ਆਪਣਾ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ। ਟਰੈਕਟਰ ਆਪਣੇ ਕੋਲ ਦੋ ਹੋਰ ਵੀ ਖੜੇ ਨੇ ਜੀ, ਜੇ ਕਿਸੇ ਵੀਰ ਨੇ ਕੋਈ ਬਾਹਰ ਦੇ ਨੰਬਰ ਟਰੈਕਟਰ ਚਾਹੀਦੇ ਹੋਣ ਤਾਂ ਆਪਣੇ ਕੋਲ ਉਹ ਵੀ ਆ ਸਕਦੇ ਆ। ਜਿਵੇਂ ਕਿ ਹੁਣ ਸਟੈਂਡਰਡ ਆਇਆ ਜੀ, ਤੇ ਪਹਿਲਾਂ ਸਟੈਂਡਰਡ ਦੇਖ ਲਓ, ਮੁੜ ਕੇ ਬਾਅਦ ਤੁਹਾਨੂੰ ਦਿਖਾਉਣੇ ਇੰਡੋ ਫਾਰਮ। ਸਟੈਂਡਰਡ ਹੈਗਾ ਜੀ 460। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਟਰੈਕਟਰ ਦੇ 80% ਟਾਇਰ ਨਾਲ ਦੇ ਨੇ ਜੀ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੀ। ਇਹ 3 ਸਪੀਡ ਟਰੈਕਟਰ ਆ ਜੀ, high, low, medium changer gear। Tyre ਦੇਖ ਲਓ, ਨਾਲ ਦੇ ਟਾਇਰ ਆ ਜੀ ਟਰੈਕਟਰ ਦੇ, ਆਲ ਓਰੀਜਨਲ ਸਾਰਾ ਟਰੈਕਟਰ ਜਿੰਨਾ ਹੈਗਾ ਰੰਗ ਪੇਂਟ ਦਾ। ਬਾਕੀ ਚੱਲ ਜਿਹੋ ਜਿਹਾ ਹੋਣ ਵਾਲਾ ਹੋਇਆ, ਉਹੋ ਜਿਹਾ ਕਰਾਂਗੇ। ਹੁੱਕ ਹੈਗੀ ਆ ਜੀ ਟਰੈਕਟਰ ਦੀ ਤੇ ਡਰਾਵਲ ਤੁਹਾਨੂੰ ਮਿਲੂਗੀ ਨਾਲ ਹੀ ਆ। ਤੇ ਇੱਕ ਆਪਣੇ ਕੋਲੇ ਉਧਰ ਖੜਾ ਜੀ ਇੰਡੋ ਫਾਰਮ, ਉਹ ਵੀ ਬਾਹਰ ਦਾ ਨੰਬਰ ਆ, ਇਹ ਵੀ ਵੈਸਟ ਬੰਗਾਲ ਦਾ ਨੰਬਰ ਆ ਜੀ, ਇਹ MP number ਆ ਜੀ। ਇਹ 13 ਮਾਡਲ ਆ।
ਚਾਰ ਸਿਲੰਡਰ ਦੇ ਨਾਲ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਆ, ਤੇਲ ਬ੍ਰੇਕ ਆ, ਇਹ ਬਿਲਕੁਲ ਓਕੇ ਆ। ਕਿਸੇ ਵੀ ਵੀਰ ਨੇ ਵਾਹ ਕੇ ਟਰੈਕਟਰ ਚੈੱਕ ਕਰਕੇ ਖਰੀਦ ਸਕਦੇ ਹੋ। helpline number ਆਪਣਾ ਸਕਰੀਨ ਉੱਤੇ ਚੱਲ ਰਿਹਾ ਜੀ। ਜੇ ਕਿਸੇ ਵੀਰ ਨੂੰ ਕੋਈ ਵੀ ਟਰੈਕਟਰ ਚਾਹੀਦਾ ਇਹਨਾਂ ਚਾਰਾਂ ਚੋਂ, ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਇੱਕ ਆਪਣੇ ਕੋਲੇ ਮੈਸੀ ਖੜਾ 9500। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।